Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਅੱਜ ਮੈਂ ਸਵੇਰੇ ਸਵੇਰੇ ਉੱਠ ਚੁੱਕੀ ਹਾਂ, ਹੁਣ ਧੁੱਪ ਨਿਕਲ ਆਈ ਆ। ਪਹਿਲਾਂ ਵੈਸੇ ਤਾਂ ਮੈਂ 6:30 ਉੱਠ ਗਈ ਸੀ। ਆ ਦੇਖ ਸਾਡਾ ਵਿਊ ਦੇਖ ਗਿਆ। ਤੇ ਹੁਣ ਨਾ ਬਸ ਮੈਂ ਰੋਟੀ ਬਣਾ ਰਹੀ ਸੀ ਇਹਨਾਂ ਵਾਸਤੇ ਨਾਸ਼ਤਾ। ਆਹ ਦੇਖੋ, ਪਰੌਂਠੀ ਚਾਹ ਰੱਖੀ ਆ ਤੇ ਪਰੌਂਠੀ ਤੇ ਚਾਹ ਬਣਾ ਰਹੀ ਸੀ। ਬਸ ਇਹਨਾਂ ਨੂੰ ਖਾਣ ਨੂੰ ਦਿੱਤੇ ਆ। ਹੁਣ ਇਹ ਬੈਠੇ ਹੋਏ ਆ ਉੱਧਰ, ਰੋਟੀ ਵਗੈਰਾ ਖਾਂਦੇ ਪਏ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਕਿੱਥੇ ਖਾਂਦੇ ਆ। ਆਹ ਦੇਖੋ, ਮੇਰਾ ਘਰ ਵਾਲਾ ਬਹੁਤ ਜ਼ਿਆਦਾ ਖਰਾਬ ਹੈ, ਤੁਹਾਨੂੰ ਪਤਾ ਨਹੀਂ ਹੈਗਾ, ਬਹੁਤ ਕੰਜਰ ਹੈ। ਆ ਦੇਖੋ, ਆ ਬੈਠੇ ਨੇ ਇੱਥੇ। ਆ ਦੇਖੋ, ਆ ਰੋਟੀ ਖਾਂਦੇ ਪਏ ਆ, ਪਰੌਂਠੀ ਤੇ ਦਾਲ। ਤੁਸੀਂ ਖਾਧੀ ਪਰੌਂਠੀ ਦਾਲ? ਇਹਨਾਂ ਨੂੰ ਤਾਂ ਸਵਾਦ ਲੱਗਦੀ ਹੈ ਰਾਜਮਾ ਦਾਲ, ਇਹਨਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਗਾਇਸ, ਹੁਣ ਨਾ ਦੇਖੋ, ਮੇਰੇ ਹਸਬੈਂਡ ਕੰਮ ਤੋਂ ਆ ਚੁੱਕੇ ਨੇ, ਵਿਚਾਰੇ ਪਾਣੀ ਪੀ ਰਹੇ ਆਂਦੇ ਸਾਰ। ਆ ਦੇਖੋ, ਪਾਣੀ ਪੀਣਗੇ, ਫਿਰ ਕੱਪੜੇ ਚੇਂਜ ਕਰਨਗੇ, ਫਿਰ ਨਹਾਉਣਗੇ। ਉਸ ਤੋਂ ਬਾਅਦ ਮੈਂ ਅੱਜ ਦਾਲ ਬਣਾਈ ਸੀ, ਦਾਲ ਬਣਾ ਕੇ ਰੱਖ ਲਈ ਆ। ਤੇ ਬਸ ਹੁਣ ਦੇਖਦੇ ਆ ਰੋਟੀ ਬਣਾਉਣੀ ਆ ਚੌਲ ਬਣਾਉਣੇ, ਦੇਖਦੇ ਆ ਡੈਡੀ ਕੀ ਕਹਿੰਦੇ। ਦਾਲ ਤੇ ਨਾਲ ਤਾਂ ਰੋਟੀ ਅੱਛੀ ਲੱਗਦੀ, ਚੌਲ ਵੀ ਵਧੀਆ ਲੱਗਦੇ। ਬਾਕੀ
ਗਰਮੀ ਆ, ਗਰਮੀ ਚੌਲ ਵਧੀਆ ਲੱਗਦੇ ਆ।
ਹਾਂ, ਇਹ ਕਹਿੰਦੇ ਚੌਲ ਬਣਾ। ਹੁਣ ਦੇਖਦੇ ਚੌਲ ਬਣਾਉਣੇ ਕੀ ਕਰਨਾ, ਤੇ ਚੌਲ ਹੀ ਬਣਾਉਣਾ, ਬਾਕੀ ਦੇਖਦੇ ਆ। ਗਾਇਸ, ਮੈਂ ਹੁਣ ਨਾ ਜਾ ਕੇ ਡੈਡੀ ਨੂੰ ਪੁੱਛਦੀ ਆ ਡੈਡੀ ਨੇ ਕੀ ਖਾਣਾ, ਰੋਟੀ ਖਾਣੀ ਆ ਚੌਲ ਖਾਣੇ ਆ। ਡੈਡੀ, ਕੀ ਖਾਣਾ, ਰੋਟੀ ਜਾਂ ਚੌਲ?
ਆਟਾ ਚੱਕੇ ਨਹੀਂ ਅੱਜ ਤੇਰਾ।
ਤੁਸੀਂ ਖਾਣਾ ਕੀ ਹੈ? ਮੈਂ ਕਰਦਾ।
ਮੈਨੂੰ ਦੋ ਤਿੰਨ ਰੋਟੀਆਂ।
ਰੋਟੀ ਬਣਾ।
ਤਾਂ ਹੁਣ ਦੁਪਹਿਰੇ ਚਾਵਲ ਖਾ ਲਏ।
ਅੱਛਾ। ਅੱਛਾ, ਠੀਕ ਹੈ। ਹੁਣ ਮੈਂ ਗੁੰਨਣ ਲੱਗੀ ਹਾਂ ਆਟਾ। ਦੇਖੋ, ਆਟਾ ਗੁੰਨਦੀ ਪਈ ਹਾਂ। ਆਟਾ ਗੁੰਨ ਕੇ ਫਿਰ ਜੋਤ ਬੱਤੀ ਲਾਣੀ ਆ। ਹੁਣ ਆਟਾ ਗੁੰਨ ਕੇ ਤਿਆਰ ਕਰਤਾ। ਦੇਖੋ, ਆਟਾ ਪਿਆ ਹੋਇਆ, ਗੁੰਨਿਆ ਹੋਇਆ, ਆਟਾ ਗੁੰਨ ਕੇ ਤਿਆਰ ਕਰਤਾ। ਹੁਣ ਮੈਂ ਲਾਣੀ ਆ ਜੋਤ ਬੱਤੀ। ਹੁਣ ਮੈਂ ਲਾਉਂਗੀ ਜੋਤ, ਪੂਜਾ ਕਰਕੇ ਫਿਰ ਰੋਟੀ ਬਣਾਵਾਂਗੀ। ਰੋਟੀ ਬਣਾ ਕੇ ਫਿਰ ਆਪਾਂ ਖਾਵਾਂਗੇ ਦਾਲ ਨਾਲ। ਮੂੰਗੀ ਮਸਰੀ ਦੀ ਦਾਲ ਬਣਾਈ ਆ ਅਸੀਂ। ਮੂੰਗੀ ਮਸਰੀ ਦੀ ਦਾਲ ਹੈ ਤੇ ਨਾਲ ਫੁਲਕੇ, ਤੇ ਫੁਲਕੇ ਖਾਵਾਂਗੇ। ਸਾਡੇ ਬਾਹਰ ਅੰਧੇਰਾ ਹੋ ਗਿਆ ਬਹੁਤ ਜ਼ਿਆਦਾ। ਆ ਦੇਖੋ, ਹੁਣ ਜੋਤ ਬੱਤੀ ਲਾਉਣ ਲੱਗੇ ਆ। ਜੋਤ ਬੱਤੀ ਲਾ ਕੇ ਫਿਰ ਆਪਾਂ ਫੁਲਕੇ ਬਣਾਉਣੇ। ਫੁਲਕੇ ਫੁਲਕੇ ਬਣਾ ਕੇ ਬਸ ਜੋਤ ਲਾ ਲਾ। ਆ ਸਾਡਾ ਛੋਟਾ ਜਿਹਾ ਮੰਦਿਰ। ਆ ਦੇਖ, ਆ ਮਾਤਾ ਰਾਣੀ ਹੈ। ਆ ਨੀਚੇ ਵੀ ਫੋਟੋਆਂ ਰੱਖੀਆਂ ਹੋਈਆਂ ਥੋੜੀ ਜਿਹੀ। ਫਿਰ ਅਸੀਂ ਰੋਜ਼ ਇੱਥੇ ਜੋਤ ਬੱਤੀ ਲਾਉਂਦੇ ਹਾਂ, ਸਾਰਾ ਕੁਝ ਕਰਦੇ ਆ। ਦਿਖਾਉਂਦੇ ਹਾਂ ਤੁਹਾਨੂੰ। ਉਸ ਤੋਂ ਬਾਅਦ ਮੈਂ ਜੋਤ ਲਾਉਂ, ਬਸ ਜੋਤ ਲਾਉਣ ਤੋਂ ਬਾਅਦ ਤੇ ਬਸ ਫਿਰ ਆਪਾਂ ਰੋਟੀ ਬਣਾਵਾਂਗੇ। ਆਹ ਦੇਖੋ, ਆਹ ਪਿਆ ਦੇਸੀ ਘਿਓ। ਦੇਸੀ ਘਿਓ ਨਾਲ ਫਿਰ ਆਪਾਂ ਦੋ ਚਮਚਾ ਪਾ ਕੇ ਦੋ ਚਮਚਾ ਪਾ ਕੇ ਬਸ। ਆ ਧੂਪ ਹੈਗੀ ਆ, ਧੂਪ ਲਾਉਂਦੇ ਆ, ਮਾਚਿਸ ਪਈ ਆ ਤੇ ਆਪਾਂ ਜੋਤ ਲਾਉਣਾ। ਕਹਿੰਦੇ ਇਨਸਾਨ ਜਿੰਨਾ ਮਰਜ਼ੀ ਅਮੀਰ ਹੋ ਜਾਏ ਪਰ ਰੱਬ ਦਾ ਨਾਂ ਨਹੀਂ ਲੈਣਾ ਭੁੱਲਣਾ ਚਾਹੀਦਾ। ਅਸੀਂ ਰੱਬ ਦਾ ਨਾਮ ਲੈ ਰਹੇ ਹਾਂ। ਆ ਲਓ। ਹੁਣ ਲੱਗੀ ਅੱਜ ਜੋਤ ਜੂਤ ਲਾ ਕੇ ਤੇ ਬਸ। ਆ ਹੁਣ ਦੇਖੋ, ਸਾਡੀ ਜੋਤ ਲੱਗ ਚੁੱਕੀ ਹੈ, ਅਸੀਂ ਜੋਤ ਲਾ ਲਈ ਆ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਥਾਲੀ, ਤੁਸੀਂ ਦੇਖੀ ਕਿੰਨੀ ਸੋਹਣੀ ਮਾਤਾ ਰਾਣੀ ਦਾ ਕਹਿੰਦੇ ਆ ਨਾ। ਆ ਦੇਖੋ, ਆ ਉਹ ਲਾਇਆ, ਧੂਪ ਲਾਈ ਆ, ਕਪੂਰ ਲਾਇਆ ਤੇ ਆ ਜੋਤ ਲੱਗੀ ਹੋਈ ਹੈ। ਆ ਦੇਖੋ, ਸੋਹਣੀ ਲੱਗ ਰਹੀ ਨਾ ਥਾਲੀ, ਦੇਖੀ ਹੋਈ ਕਿੰਨੀ ਸੋਹਣੀ ਲੱਗ ਰਹੀ। ਭਾਈ ਜਿੱਦਾਂ ਥਾਲੀ 'ਚ ਪਤਾ ਨਹੀਂ ਕੀ ਚਮਕ ਰਿਹਾ ਪਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਗਾਇਸ, ਹੁਣ ਦੇਖੋ ਜੋਤ ਬੱਤੀ ਲਾ ਕੇ ਰੋਟੀ ਬਣਾਉਣ ਲੱਗੀ ਆ। ਰੋਟੀ ਬਣਾ ਕੇ ਫਿਰ ਆਪਾਂ ਖਾਵਾਂਗੇ ਦਾਲ ਨਾਲ, ਨਾਲ ਪਿਆਜ਼, ਉਸ ਨਾਲ ਅਚਾਰ ਹੋਊਗਾ।
ਤੇ ਹੋਰ ਕੀ ਲਿਆਂਦਾ ਅੱਜ ਖਾਣ ਨੂੰ ਨਾਲ ਦਾਲ ਦੇ?
ਦਾਲ ਦੇ ਬਸ ਇੰਨਾ ਹੀ ਹੈ, ਅਚਾਰ ਹੈ, ਪਿਆਜ਼ ਹੈ ਤੇ ਰੋਟੀ ਬਸ, ਔਰ ਕੁਛ ਨਹੀਂ ਹੈਗਾ।
ਤੇ ਨਿੰਬੂ?
ਨਿੰਬੂ ਨਿਚੋੜਾਂਗੇ ਵਿੱਚ ਉਹ ਮੂੰਗੀ ਮਸਰੀ ਦੀ ਦਾਲ ਦੇ ਵਿੱਚ ਨਿੰਬੂ ਨਿਚੋੜ ਕੇ ਖਾਇਓ, ਕਿੰਨਾ ਸਵਾਦ ਲੱਗਦਾ।
ਬੜਾ ਸਵਾਦ ਲੱਗਦਾ।
ਜਿਹੜਾ ਤੁਸੀਂ ਰੈਸਟੋਰੈਂਟ 'ਚ ਖਾਣਾ ਖਾਣ ਜਾਂਦੇ ਹੋ, ਉਹਨਾਂ ਨੂੰ ਫੇਲ ਕਰ ਦੂਗਾ। ਇੱਕ ਵਾਰੀ ਖਾਇਓ ਜ਼ਰੂਰ।
ਸਾਡੇ ਕਹਿਣ ਤੇ।
ਸਾਡੇ ਕਹਿਣ ਤੇ। ਗਾਇਸ, ਹੁਣ ਅਸੀਂ ਨਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਇੱਕ ਗੱਲ ਹੋਰ ਵੀਰ ਜੀ, ਕਿ ਨੈਗੇਟਿਵ ਕਮੈਂਟ ਨਾ ਇੰਨੇ ਕੁ ਜ਼ਿਆਦਾ ਕਰ ਰਹੇ ਨੇ, ਕਿ ਹਾਲਾਂਕਿ ਇਹ ਕਿ ਇਹਨੂੰ ਮੈਂ ਦੱਸਦਾ ਨਹੀਂ, ਬਟ ਇਹ ਕਿ ਬਹੁਤ ਜ਼ਿਆਦਾ ਨੈਗੇਟਿਵ ਕਮੈਂਟ ਕਰਦੇ ਕਿ ਉਹ ਚੀਜ਼ ਗਲਤ ਆ, ਕਿ ਨਾ ਕਰਿਆ ਕਰੋ।
ਤੁਸੀਂ ਜਿੰਨੇ ਗੰਦੇ ਕਮੈਂਟ ਕਰਦੇ ਹੋ, ਸਹੀ ਨਹੀਂ ਹੈਗਾ, ਠੀਕ ਹੈ ਨਾ? ਅਸੀਂ ਕਿਸੇ ਨੂੰ ਕੁਛ ਮਾੜਾ ਚੰਗਾ ਕੁਛ ਕਹਿੰਦੇ ਨਹੀਂ, ਤੁਸੀਂ ਨੈਗੇਟਿਵ ਕਮੈਂਟ ਕਰਦੇ ਹੋ, ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਨਾ?
ਬਾਕੀ ਸੋਚ ਤੁਹਾਡੀ ਆਪਣੀ ਆਪਣੀ ਹੈ, ਜਿਵੇਂ ਮਰਜ਼ੀ ਕਰੋ।
ਤੁਸੀਂ ਇੰਨੇ ਸਮਝਦਾਰ ਬੰਦੇ ਹੋ, ਫਿਰ ਵੀ ਤੁਸੀਂ ਇੰਨੀ ਗਲਤ ਗਲਤ ਗੱਲਾਂ ਬੋਲੋਗੇ, ਚੰਗਾ ਥੋੜ੍ਹੀ ਲੱਗਦਾ ਵਾ।
ਚਲੋ।
ਚਲੋ, ਬਾਏ।